ਕੱਲ 1 ਵਜੇ ਅਸੀਂ ਬਲੌਂਗੀ, ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਜ਼ਿਆਦਾ।
ਕਿਉਂਕਿ ਬਹੁਤ ਟਾਈਮ ਪਹਿਲਾਂ ਮੇਰਾ ਖਿਆਲ ਹੈ ਵੀ ਮੈਂ ਉਦੋਂ ਪਲੱਸ 1 ਚ ਪੜ੍ਹਦਾ ਸੀਗਾ, ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ, ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ 20 ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀ। ਟੌਪ ਤੇ ਹੀ ਰਹੇ ਨੇ ਜੀ ਉਹ, ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ 4 ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ?
ਜੀ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ ਤੇ ਹੀ ਸੀਗੇ ਜੀ।
ਹਾਸੇ ਹੀ ਨੇ ਸਾਡੀ ਯਾਦਾਂ ਤਾਂ। 2.5 ਸਾਲ ਤੋਂ ਬਟ ਇੰਨੇ ਕ੍ਰਿਟੀਕਲ ਸੀਗੇ ਕਿ ਬੜਾ ਮੇਲ ਜੋਲ ਹੋ ਨਹੀਂ ਸਕਿਆ ਕਿਉਂਕਿ ਡਾਕਟਰਸ ਨੇ ਮਨਾ ਕੀਤਾ ਸੀ ਇਨਫੈਕਸ਼ਨ ਕਰਕੇ। ਤੇ ਬਾਕੀ ਯਾਦਾਂ ਤਾਂ ਸਭ ਬਹੁਤ ਸੋਹਣੀਆਂ ਸਾਡੀਆਂ ਸਭ।
ਬਹੁਤ ਕੁਝ ਸਿੱਖਣ ਵਾਲੀਆਂ ਚੀਜ਼ਾਂ, ਜਿਹੜੇ ਸਾਡੇ ਵੱਡੇ ਆ, ਸਾਡੇ ਫਾਦਰ ਫਿਗਰ ਸੀਗੇ, ਸਾਡੇ ਪਿਓਆਂ ਸਮਾਨ ਸੀਗੇ, ਔਰ ਪਿਓਆਂ ਤੋਂ ਬੰਦਾ ਹਮੇਸ਼ਾ ਚੰਗੀਆਂ ਚੀਜ਼ਾਂ ਸਿੱਖਦਾ ਹੈ। ਔਰ ਮੈਂ ਉਹਨਾਂ ਤੋਂ ਪੋਜ਼ੀਟਿਵਿਟੀ ਸਿੱਖੀ ਹੈ। ਔਰ ਮਤਲਬ ਮੈਨੂੰ ਲੱਗਦਾ ਕਿ ਮੈਂ ਜਿੰਨੀ ਵਾਰੀ ਵੀ ਮਿਲਿਆ ਉਹਨਾਂ ਨੂੰ, 5, 7, 10 ਵਾਰੀ ਮਿਲਿਆ ਹੋਊਗਾ, ਮੈਂ ਕਦੀ ਉਹਨਾਂ ਦੇ ਚਿਹਰੇ 'ਤੇ ਉਦਾਸੀ ਨਹੀਂ ਵੇਖੀ, ਨੈਗੇਟਿਵਿਟੀ ਕਦੀ ਨਹੀਂ, ਮਤਲਬ ਨੈਵਰ।
ਪੰਜਾਬੀ ਫਿਲਮ ਜਗਤ ਦਾ ਸ਼ਹਿਨਸ਼ਾਹ, ਛਣਕਾਟਿਆਂ ਦਾ ਬਾਦਸ਼ਾਹ, ਹਾਸਿਆਂ ਦੀ ਪਿਟਾਰੀ, ਚਾਚਾ ਚਤਰੇ ਦੇ ਕਰੈਕਟਰ ਨਾਲ ਜਾਣੇ ਜਾਂਦੇ ਜਸਵਿੰਦਰ ਸਿੰਘ ਭੱਲਾ ਸਦੀਵੀ ਵਿਛੋੜਾ ਦੇ ਗਏ ਨੇ, ਜਿਨ੍ਹਾਂ ਦਾ ਅੰਤਿਮ ਸੰਸਕਾਰ ਕੱਲ 23 ਅਗਸਤ ਨੂੰ ਦੁਪਹਿਰ 1 ਵਜੇ ਬਲੌਂਗੀ ਮੋਹਾਲੀ ਵਿਖੇ ਕੀਤਾ ਜਾਵੇਗਾ। ਸਿਆਸੀ, ਰਾਜਨੀਤਿਕ, ਧਾਰਮਿਕ ਤੇ ਕਲਾਕਾਰ ਜਗਤ ਨਾਲ ਜੁੜੀਆਂ ਵੱਡੀਆਂ ਸ਼ਖਸੀਅਤਾਂ ਇਸ ਵੱਡੇ ਵਿਛੋੜੇ ਦਾ ਦੁੱਖ ਸਾਂਝਾ ਕਰਨ ਪਰਿਵਾਰ ਕੋਲ ਪਹੁੰਚੇ ਨੇ। ਜਸਵਿੰਦਰ ਭੱਲਾ ਖੇਤੀਬਾੜੀ ਦੇ ਪ੍ਰੋਫੈਸਰ ਵੀ ਸਨ ਤੇ ਜਦੋਂ ਪੰਜਾਬ ਕਾਲੇ ਦੌਰ 'ਚ ਗੁਜ਼ਰ ਰਿਹਾ ਸੀ, ਹਰ ਪਾਸੇ ਚੀਕ ਚਿਹਾੜਾ, ਕੋਹਰਾਮ ਤੇ ਝੂਠੇ ਮੁਕਾਬਲਿਆਂ ਨਾਲ ਲੋਕ ਹੱਸਣਾ ਵੀ ਭੁੱਲ ਗਏ ਸਨ, ਤਾਂ ਚਾਚਾ ਚਤਰਾ ਛਣਕਾਟਾ ਲੈ ਕੇ ਲੋਕਾਂ ਨੂੰ ਹਸਾਉਣ 'ਚ ਸਫਲ ਹੋਇਆ। ਮਾਪਿਆਂ ਲਈ ਸਰਵਨ ਪੁੱਤ, ਬੱਚਿਆਂ ਲਈ ਫਿਕਰਮੰਦ ਬਾਪ, ਪਤਨੀ ਲਈ ਇੱਕ ਨੇਕ ਪਤੀ ਤੇ ਦੋਸਤਾਂ ਲਈ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਸੀ ਜਸਵਿੰਦਰ ਸਿੰਘ ਭੱਲਾ। 65 ਸਾਲ ਦੀ ਉਮਰ ਵਿੱਚ ਦੁਨੀਆ ਨੂੰ ਕਿਹਾ ਅਲਵਿਦਾ, ਫੋਰੈਸਟ ਹਸਪੀਟਲ ਦੇ ਵਿੱਚ ਲਏ ਆਖਰੀ ਸਾਹ। ਜਸਵਿੰਦਰ ਸਿੰਘ ਭੱਲਾ ਨੂੰ ਚਾਹਣ ਵਾਲਿਆਂ ਵਿੱਚ ਸੋਗ ਦੀ ਲਹਿਰ ਏ। ਫਿਲਮ ਇੰਡਸਟਰੀ, ਕਲਾਕਾਰ ਜਗਤ ਤੇ ਪਰਿਵਾਰ ਨੂੰ ਕਦੇ ਪੂਰਾ ਨਾ ਹੋਣ ਵਾਲਾ ਘਾਟਾ ਪਿਆ ਹੈ। ਜਸਵਿੰਦਰ ਸਿੰਘ ਭੱਲਾ ਦੇ ਜਿਗਰੀ ਦੋਸਤ ਸ਼ਰਮਾ ਨੇ ਭਾਵੁਕ ਕਰ ਦੇਣ ਵਾਲੇ ਸ਼ਬਦਾਂ ਨਾਲ ਆਓ ਸੁਣੀਏ ਕੀ ਕਿਹਾ।
ਸਾਡੇ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਚੰਗੇ ਲੋਕਾਂ ਦੀ ਪਰਮਾਤਮਾ ਨੂੰ ਵੀ ਜ਼ਰੂਰਤ ਹੁੰਦੀ ਹੈ, ਔਰ ਸ਼ਾਇਦ ਉਹ ਚੰਗੇ ਇਨਸਾਨ ਹਮੇਸ਼ਾ ਹੀ, ਮੈਂ ਤੁਹਾਨੂੰ ਦੱਸਿਆ ਕਿ ਬਹੁਤ ਚੰਗੇ ਇਨਸਾਨ ਸੀਗੇ, ਸ਼ਾਇਦ ਪਰਮਾਤਮਾ ਨੂੰ ਵੀ ਉਹਨਾਂ ਦੀ ਜ਼ਰੂਰਤ ਹੋਵੇ। ਸੋ ਪਰਮਾਤਮਾ ਉਹਨਾਂ ਨੂੰ ਚਰਨੀ ਨਿਵਾਸ ਦੇਵੇ, ਮੈਂ ਇਹੀ ਕਹੂੰਗਾ। 1.5 ਕੁ ਸਾਲ ਹੋ ਗਿਆ ਉਹਨਾਂ ਦੇ ਘਰੇ ਫੈਮਿਲੀ ਮੈਂਬਰ ਦੀ ਕਿਤੇ ਕਿਸੇ ਦੀ ਡੈਥ ਹੋ ਗਈ ਸੀਗੀ, ਫਾਦਰ ਸਾਹਿਬ ਉਹਨਾਂ ਦੀ, ਉਦੋਂ ਮੈਂ ਆਇਆ ਸੀ ਤੇ ਮੈਂ 15-20 ਮਿੰਟ ਲਈ ਅਸੀਂ ਆਏ ਹੋਵਾਂਗੇ, ਪਰ ਮੈਂ ਪਹਿਲਾਂ ਵੀ ਦੱਸਿਆ ਕਿ ਵੀ ਘੰਟਾ, ਡੇਢ ਘੰਟਾ, 2 ਘੰਟੇ ਕਦੋਂ ਨਿਕਲ ਗਏ ਪਤਾ ਹੀ ਨਹੀਂ ਲੱਗਿਆ। ਉਹਨਾਂ ਦੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਸੀ, ਬੜੇ ਬੜੇ ਲਾਈਵਲੀ ਸੀਗੇ, ਬੜੇ ਪੋਜ਼ੀਟਿਵ ਸੁਭਾਅ ਦੇ ਇਨਸਾਨ ਸੀਗੇ ਭੱਲਾ ਸਾਹਿਬ, ਹਮੇਸ਼ਾ ਖੁਸ਼ ਰਹਿਣ ਵਾਲੇ। ਬਹੁਤ ਕੁਝ ਸਿੱਖਣ ਵਾਲੀਆਂ ਚੀਜ਼ਾਂ ਜਿਹੜੇ ਸਾਡੇ ਵੱਡੇ ਆ, ਸਾਡੇ ਫਾਦਰ ਫਿਗਰ ਸੀਗੇ, ਸਾਡੇ ਪਿਓਆਂ ਸਮਾਨ ਸੀਗੇ, ਔਰ ਪਿਓਆਂ ਤੋਂ ਬੰਦਾ ਹਮੇਸ਼ਾ ਚੰਗੀਆਂ ਚੀਜ਼ਾਂ ਸਿੱਖਦਾ ਹੈ ਔਰ ਮੈਂ ਉਹਨਾਂ ਤੋਂ ਪੋਜ਼ੀਟਿਵਿਟੀ ਸਿੱਖੀ ਹੈ। ਔਰ ਮਤਲਬ ਮੈਨੂੰ ਲੱਗਦਾ ਕਿ ਮੈਂ ਜਿੰਨੀ ਵਾਰੀ ਵੀ ਮਿਲਿਆ ਉਹਨਾਂ ਨੂੰ, 5, 7, 10 ਵਾਰੀ ਮਿਲਿਆ ਹੋਊਗਾ, ਮੈਂ ਕਦੀ ਉਹਨਾਂ ਦੇ ਚਿਹਰੇ 'ਤੇ ਉਦਾਸੀ ਨਹੀਂ ਵੇਖੀ, ਨੈਗੇਟਿਵਿਟੀ ਕਦੀ ਨਹੀਂ, ਮਤਲਬ ਨੈਵਰ। ਸੋ ਬਹੁਤ ਖੁਸ਼ ਰਹਿਣ ਵਾਲੇ, ਜੋ ਪਰਦੇ 'ਤੇ ਸੀਗੇ ਉਹੀ ਉਹ ਆਮ ਜ਼ਿੰਦਗੀ ਦੇ ਵਿੱਚ ਸੀਗੇ। ਔਰ ਉਹਨਾਂ ਦੀ ਮਹਿਫਿਲ ਮਤਲਬ ਹਮੇਸ਼ਾ ਜਗਮਗ ਕਰਦੀ ਸੀ, ਉਹਨਾਂ ਦੀ ਮਹਿਫਿਲ ਕਦੀ ਇੱਦਾਂ ਉਦਾਸ ਨਹੀਂ, ਜੇ ਕੋਈ ਉਦਾਸ ਹੁੰਦਾ ਸੀ ਮਹਿਫਿਲ 'ਚ ਤਾਂ ਹੱਸ ਕੇ ਜਾਂਦਾ ਸੀ। ਸੋ ਇਹ ਸੀ ਭੱਲਾ ਸਾਹਿਬ। ਭੱਲਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀਗੇ।
ਦਾ ਸਾਰੇ ਪੰਜਾਬੀ ਇੰਡਸਟਰੀ ਨਾਲ ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ। ਔਰ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਅਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ। ਅਤੇ ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ। ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂ ਕਹਿੰਦੇ ਸੀ। ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕਿਉਂਕਿ ਬਹੁਤ ਟਾਈਮ ਪਹਿਲਾਂ ਮੇਰਾ ਖਿਆਲ ਹੈ ਵੀ ਮੈਂ ਉਦੋਂ ਪਲੱਸ 1 ਚ ਪੜ੍ਹਦਾ ਸੀਗਾ, ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ, ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ 20 ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤੇ ਮੈਂ ਤਾਂ ਪਾਇਆ ਸੀ। ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਜੀ।
ਕਾਫੀ ਸਮੇਂ ਤੋਂ ਉਹ ਦਿਖ ਵੀ ਨਹੀਂ ਰਹੇ ਸੀਗੇ ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ, ਮੈਂ ਉਹਨਾਂ ਨੂੰ ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਹੈ ਸਾਨੂੰ ਛੱਡ ਕੇ ਚਲੇ ਗਏ। ਇੰਨਾ ਲੰਮਾ ਸਮਾਂ ਟੌਪ 'ਤੇ ਹੀ ਰਹਿਣਾ, ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ, ਪਰ ਉਹ ਟੌਪ 'ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ। ਬਿਲਕੁਲ ਪੂਰਾ ਬਹੁਤ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਜੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣਗੀਆਂ। ਉਹੋ ਜਿਹੇ ਬੰਦੇ ਤੋਂ ਸਿੱਖਣ ਦਾ ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾਂ ਤੋਂ ਸਿੱਖਿਆ।
ਅੱਜ ਵੀ ਇੱਦਾਂ ਹੀ ਸੀਗੇ, ਹੁਣ ਵੀ ਇੱਦਾਂ ਨੇ।
ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ 92 93 ਤੋਂ ਉਹਨਾਂ ਨੂੰ ਜਾਣਦਾ ਸੀਗਾ ਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੀ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀਗੇ।
ਸਾਡਾ ਅੱਜ ਦੁਬਾਰਾ ਇੱਕ ਸਾਡਾ ਬਾਪ ਚਲਾ ਗਿਆ ਜਾਂ ਹੀ ਲੱਗਦਾ। ਉਹਨਾਂ ਦਾ ਜਨਮ ਹੀ ਇਸੇ ਕੰਮ ਲਈ ਹੋਇਆ ਸੀ, ਲੋਕਾਂ ਨੂੰ ਹਸਾਉਣ ਲਈ, ਤੇ ਅੱਜ ਜਾਂਦੇ ਹੋਏ ਰਵਾ ਕੇ ਚਲੇ ਗਏ। ਯਾਦ ਹਾਸੇ ਹੀ ਨੇ ਸਾਡੀ ਯਾਦਾਂ ਤਾਂ। 2.5 ਸਾਲ ਤੋਂ ਬਟ ਇੰਨੇ ਕ੍ਰਿਟੀਕਲ ਸੀਗੇ ਕਿ ਬੜਾ ਮੇਲ ਜੋਲ ਹੋ ਨਹੀਂ ਸਕਿਆ ਕਿਉਂਕਿ ਡਾਕਟਰਸ ਨੇ ਮਨਾ ਕੀਤਾ ਸੀ ਇਨਫੈਕਸ਼ਨ ਕਰਕੇ। ਤੇ ਬਾਕੀ ਯਾਦਾਂ ਤਾਂ ਸਭ ਬਹੁਤ ਸੋਹਣੀਆਂ ਸਾਡੀਆਂ ਸਭ। 2023 ਦੇ ਐਂਡ 'ਤੇ ਜਦੋਂ ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਤਾਂ ਅਸੀਂ ਸ਼ਿੰਦਾ ਸ਼ਿੰਦਾ ਦੇ ਪ੍ਰੀਮੀਅਰ 'ਤੇ ਮਿਲੇ ਹਾਂ। ਬਾਕੀ ਜ਼ਿਆਦਾ ਮਿਲਣਾ ਜੁਲਣਾ ਕੋਈ ਪੁਖਰਾਜ ਨਾਲ ਫੋਨ 'ਤੇ ਗੱਲ ਹੋ ਜਾਂਦੀ ਸੀ ਭੱਲਾ ਸਾਹਿਬ ਦਾ ਹਾਲ ਚਾਲ ਪੁੱਛਣ ਲਈ। ਭਾਜੀ ਨੂੰ ਤਾਂ ਡਾਕਟਰਸ ਨੇ ਮਨਾ ਕੀਤਾ ਸੀ ਕਿਸੇ ਨਾਲ ਮਿਲਣਾ ਜੁਲਣਾ ਨਹੀਂ ਗਾ ਜ਼ਿਆਦਾ, ਕਿਉਂਕਿ ਕੰਡੀਸ਼ਨ ਬਹੁਤ ਵਧੀਆ ਹੈ ਨਹੀਂ ਸੀਗੀ।
ਇੱਕ ਕਲਾਕਾਰ ਤੋਂ ਵਧੀਆ ਇਨਸਾਨ ਵੀ ਸੀਗੇ, ਉਹ ਮੈਨੂੰ ਪਤਾ। ਮੈਂ ਕਹਿੰਦਾ ਹੁੰਦਾ ਸੀ ਵੀ ਜੇ ਸਤਯੁਗ ਦੇ ਵਿੱਚ ਮਤਲਬ ਜੋ ਸਰਵਣ ਪੁੱਤ ਹੁੰਦੇ ਸੀਗੇ, ਜਸਵਿੰਦਰ ਭੱਲਾ ਨੇ ਆਪਣੇ ਮਾਪਿਆਂ ਵਾਸਤੇ ਉਹ ਬਣ ਕੇ ਦਿਖਾਇਆ। ਉਹ ਇੱਕ ਬਹੁਤ ਵਧੀਆ ਪਿਤਾ, ਬਹੁਤ ਵਧੀਆ ਪਤੀ, ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ। ਜੋ ਮੇਰੇ ਵਾਸਤੇ ਉਹ ਕਰ ਗਏ, ਸ਼ਾਇਦ ਇਹਨਾਂ ਡਿਜ਼ਰਵ ਨਹੀਂ ਕਰਦਾ ਸੀਗਾ। ਮੈਨੂੰ ਜੋ ਪਿਆਰ ਸਤਿਕਾਰ ਦੁਨੀਆ 'ਤੇ ਉਹਨਾਂ ਨੇ ਕੀਤਾ, ਛਣਕਾਟਾ ਤੋਂ ਲੈ ਕੇ ਹੁਣ ਤੱਕ, ਮੈਨੂੰ ਕਹਿਣਾ ਤੂੰ ਜੌਬ 'ਚ ਬਹੁਤ ਬਿਜ਼ੀ ਹੋ ਗਿਆ, ਤੂੰ ਫਿਲਮਾਂ 'ਚ ਕਿਉਂ ਨਹੀਂ ਆਉਂਦਾ, ਤੂੰ ਮੇਰੇ ਨਾਲ ਆ। ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਗੀਆਂ, ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ। ਮੈਂ ਕਿਆ ਕਰਨਾ ਜਸਵਿੰਦਰ, ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ, ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬਾਊਂਸਰ ਨੂੰ ਨਾਲ ਗੱਡੀ ਜਾ ਬੈਠਦੇ ਆ। ਤੁਸੀਂ ਕਹਿੰਦੇ ਵੀ ਜਿੰਨੀ ਮਰਜ਼ੀ ਫੋਟੋਆਂ ਖਿਚਾਓ, ਕਈ ਵਾਰੀ ਕੈਮਰਾ ਨੂੰ ਆਪਣੀ ਸੈਲਫੀ ਕਰ ਲੈਣੀ। ਇੰਨਾ ਲੋਕਾਂ ਨੂੰ ਪਿਆਰ ਕਰਦੇ ਸੀਗੇ। ਮੈਨੂੰ ਲੱਗਦਾ ਪਿਆਰ ਜਿਹੜਾ ਵੰਡ ਗਏ ਨਾ, ਉਹ ਦੁਨੀਆ 'ਚ ਹਮੇਸ਼ਾ ਕਾਇਮ ਰਹੂਗਾ। ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਭੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ, ਆਪਣੇ ਬੱਚਿਆਂ ਨੂੰ, ਉਹਨਾਂ ਦੀ ਬੇਟੀ ਯੂਰਪ 'ਚ ਆ, ਬੇਟਾ ਪੁਖਰਾਜ ਭੱਲਾ ਫਿਲਮਾਂ ਦਾ ਵੱਡਾ ਹੀਰੋ ਆ, 5 ਫਿਲਮਾਂ 'ਚ ਐਜ਼ ਹੀਰੋ ਦੇ ਚੁੱਕਾ। ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਾਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਇਸੇ ਘਰ 'ਚ ਆ ਕੇ, ਅਤੇ ਜਦੋਂ ਮੈਂ ਦੇਖਣਾ ਬੰਬੇ ਤੋਂ ਵੱਡੇ ਵੱਡੇ ਫਿਲਮ ਧੁਰੰਧਰ, ਪ੍ਰੋਡਿਊਸਰ, ਡਾਇਰੈਕਟਰ, ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਅਤੇ ਉਹਨਾਂ ਨੇ ਗੋਡੀ ਹੱਥ ਲਾਉਣਾ, ਅਤੇ ਮੈਂ ਹੱਸਦਿਆਂ ਕਹਿਣਾ, ਮੈਂ ਕਿਹਾ ਜਸਵਿੰਦਰ, ਜੋ ਬਾਲੀਵੁੱਡ 'ਚ ਅਮਿਤਾਭ ਬੱਚਨ ਦਾ ਮੁਕਾਮ ਆ ਨਾ, ਉਹ ਮੇਰੇ ਵੀ ਜਸਵਿੰਦਰ ਭੱਲਾ ਦਾ ਪੰਜਾਬੀ ਫਿਲਮ ਇੰਡਸਟਰੀ 'ਚ ਆ। ਲੋਕੀ ਤੈਨੂੰ ਪੈਰ ਫੜਦੇ ਆ ਕਿ ਕਿਹੜੀ ਫਿਲਮ ਬਣਾਈਏ, ਕਿੱਦਾਂ ਬਣਾਈਏ, ਸਟੋਰੀ ਕਿਹੜੀ ਲਈਏ, ਕਲਾਕਾਰ ਕਿਹੜੇ ਲਈਏ। ਇਹ ਮੁਕਾਮ ਉਸ ਬੰਦੇ ਨੇ ਆਪਣੀ ਕਾਬਲੀਅਤ ਸਿਰ 'ਤੇ ਹਾਸਲ ਕੀਤਾ।
ਤੇ ਹੁਣ ਕਿਸ ਫਿਲਮ 'ਚ ਕੰਮ ਕਰ ਰਹੇ ਸੀਗੇ?
ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, ਕੈਰੀ ਔਨ ਜੱਟਾ 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। ਦਿਲਜੀਤ ਦੋਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰ ਜੀ 3 ਆ ਉਹ 'ਚ ਭੱਲਾ ਸਾਹਿਬ ਨੂੰ ਲੈਣਾ। ਦਿਲਜੀਤ ਦੋਸਾਂਝ ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ।
ਸ਼ਰਮਾ ਜੀ, ਅੰਤਿਮ ਸੰਸਕਾਰ ਕਦੋਂ?
ਅੰਤਿਮ ਸੰਸਕਾਰ ਕਦੋਂ?
ਕੱਲ੍ਹ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ੍ਹ 1 ਵਜੇ ਅਸੀਂ ਪਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ।
ਮੋਹਾਲੀ ਵਾਲਾ।
ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਜ਼ਿਆਦਾ।